ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਮਜੀਠਾ ਰੋਡ ਬਾਈਪਾਸ ਵਿਖੇ ਹੰਗਾਮੀ ਰੈਲੀ 'ਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੀ ਸ਼ਿਰਕਤ। ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ ਨੂੰ 103 ਸਾਲ ਪੂਰੇ ਹੋਣ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਥਾਣਾ ਲੋਪੋਕੇ ਨੂੰ ਮਿਲੀ ਸਫਲਤਾ, ਛਾਪੇਮਾਰੀ ਕਰ ਬਰਾਮਦ ਕੀਤੀ 2900 ਕਿਲੋ ਲਾਹਣ ਅਤੇ 3,37,000 ml ਨਾਜਾਇਜ਼ ਸ਼ਰਾਬ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਮਜੀਠਾ ਰੋਡ ਬਾਈਪਾਸ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਹੰਗਾਮੀ ਰੈਲੀ ਨੂੰ ਸੰਬੋਧਿਤ ਕੀਤਾ। ਇਸ ਮੌਕੇ ਤੇ ਨਰੇਸ਼ ਮਹਾਜਨ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਅਤੇ ਇਸ ਮੌਕੇ ਰਮਨਦੀਪ ਸਿੰਘ ਸੰਧੂ ਨੂੰ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ, ਰਵੀਕਰਨ ਸਿੰਘ ਕਾਹਲੋਂ, ਤਲਬੀਰ ਸਿੰਘ ਗਿੱਲ, ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਸੁਰਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸ਼ਾਮਿਲ ਸਨ।
Akali Dal, Gaurav Mahajan ji from Congress to join Akali Dal, Keshinder Bhagat ji Kala.
ਅੱਜ ਸ਼੍ਰੀ ਨਰੇਸ਼ ਕੁਮਾਰ ਮਹਾਜਨ ਜੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹੈ, ਜਿਹੜਾ ਗੁਰਦਾਸਪੁਰ ਦੇ ਬੀਜੇਪੀ ਦੇ ਸਹੀ ਮਾਇਨੇ ਤੇ ਫੇਸ ਸੀ। ਅੱਜ ਉਹਨਾਂ ਦੇ ਨਾਲ ਸਮੁੱਚੇ ਬਟਾਲੇ ਹਲਕੇ ਦੀ ਸਾਰੀ ਬੀਜੇਪੀ ਦੀ ਲੀਡਰਸ਼ਿਪ, ਵਰਕਰ, ਐਮਸੀ, ਐਕਸ-ਐਮਸੀ, ਉਹਨਾਂ ਦੇ ਵੱਖ-ਵੱਖ ਅਹੁਦੇਦਾਰ ਸ਼੍ਰੋਮਣੀ ਅਕਾਲੀ ਦਲ ਸ਼ਾਮਿਲ ਹੋਏ ਆ। ਕਈ ਕਾਂਗਰਸ ਦੇ ਵਰਕਰ ਵੀ ਛੱਡ ਕੇ ਕਾਂਗਰਸ ਸ਼੍ਰੋਮਣੀ ਅਕਾਲੀ ਦਲ ਹੈ। ਮੈਨੂੰ ਬੜੀ ਖੁਸ਼ੀ ਹੈ ਤੇ ਅੱਜ ਬਟਾਲਾ ਹਲਕੇ ਦੀ ਸੇਵਾ ਦਾ ਜ਼ਿੰਮਾ ਐਜ਼ ਅ ਹਲਕਾ ਇੰਚਾਰਜ ਨੂੰ ਦਿੱਤੀ ਗਈ ਹੈ। ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ, ਜਿਵੇਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ, ਖੌਫ ਹੈ, ਘਰੋਂ ਬਾਹਰ ਨਿਕਲਣ ਦਾ ਡਰ ਹੈ, ਉਸ ਕਰਕੇ ਮੈਂ ਸਾਰਿਆਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਇੱਕ ਝੰਡੇ ਥੱਲੇ ਹੋਈਏ ਤਾਂ ਹੀ ਪੰਜਾਬ ਬਣੂਗਾ ਤੇ ਮੈਨੂੰ ਖੁਸ਼ੀ ਹੈ ਕਿ ਅੱਜ ਸ਼ੁਰੂਆਤ ਹੋਈ।
ਅੱਜ ਪਾਰਟੀ ਦੇ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਨੇ, ਸਰਦਾਰ ਲਖਬੀਰ ਸਿੰਘ ਜੀ ਲੋਧੀ ਨੰਗਲ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਜ਼ਿਲ੍ਹੇ ਦੀ, ਜਿੰਨੇ ਵੀ ਪਹਿਲੇ ਸਾਰੇ ਲੀਡਰਸ਼ਿਪ, ਉਹਨਾਂ ਦੀ ਜਿਹੜੀ ਚੰਗੀ ਸੋਚ ਤੇ ਚੰਗੀ ਉਹਨਾਂ ਨੇ ਮੇਰੇ ਜਿਹੜਾ ਕੰਮ ਨੂੰ ਵੇਖਦੇ ਹੋਏ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਇਹ ਜ਼ਿੰਮੇਵਾਰੀ ਮੈਂ ਤਨਦੇਹੀ ਨਾਲ ਨਿਭਾਵਾਂਗਾ।
ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ ਨੂੰ 103 ਸਾਲ ਪੂਰੇ ਹੋਣ ਤੇ ਜਿੱਥੇ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੀ, ਉੱਥੇ ਹੀ ਗੁਰਦੁਆਰਾ ਬਾਬਾ ਬਖਸ਼ ਸਿੰਘ ਜੀ ਦੇ ਅਸਥਾਨ ਉੱਪਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਪੀਲ ਕੀਤੀ ਕਿ ਬੰਦੀ ਸਿੰਘਾਂ ਦੀ ਰਿਹਾਈ ਅਤੇ ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਮੁਆਫ ਕਰਨ ਲਈ ਇੱਕ ਸ਼ਾਂਤਮਈ ਮਾਰਚ 20 ਦਸੰਬਰ ਨੂੰ ਗੁਰਦੁਆਰਾ ਰਕਾਬਗੰਜ ਤੋਂ ਸ਼ੁਰੂ ਹੋ ਕੇ ਰਾਸ਼ਟਰਪਤੀ ਭਵਨ ਤੱਕ ਕੱਢਿਆ ਜਾਵੇਗਾ, ਜਿਸ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਨੂੰ ਸ਼ਮੂਲੀਅਤ ਕਰ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਗਈ।
ਅੱਜ ਤੋਂ 103 ਸਾਲ ਪਹਿਲਾਂ 14 ਦਸੰਬਰ 1920 ਨੂੰ ਸਾਡੇ ਮਹਾਨ ਪੁਰਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਮਹੀਨਾ ਪਹਿਲਾਂ ਬਣੀ ਸੀ 13 ਨਵੰਬਰ 1920 ਨੂੰ ਤੇ 14 ਦਸੰਬਰ 1920 ਨੂੰ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ ਸੀ, ਜਿਹਦਾ ਅੱਜ 103 ਸਾਲਾ ਪੁਰਾਣਾ ਸਥਾਪਨਾ ਦਿਵਸ ਜਿਹੜਾ ਅੱਜ ਉਹ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜੀ ਸਮੇਤ ਸਾਰਿਆਂ ਨੇ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਕਰਕੇ, ਭੋਗ ਪਾ ਕੇ, ਕੀਰਤਨ ਕਰਕੇ ਤੇ ਗੁਰੂ ਦੇ ਸਨਮੁਖ ਹੋ ਕੇ ਸਭ ਤੋਂ ਵੱਡੀ ਜਿਹੜੀ ਅੱਜ ਦੀ ਅਹਿਮ ਇੱਕ ਗੱਲ ਆ, ਉਹ ਆ ਕਿ ਅਰਦਾਸ ਵੀ ਸਤਿਗੁਰਾਂ ਦੇ ਸਨਮੁਖ ਹੋਈ, ਜਾਣੇ ਅਣਜਾਣੇ ਦੀਆਂ ਭੁੱਲਾਂ ਬਖਸ਼ ਦੇਣੀਆਂ ਤੇ ਪ੍ਰਧਾਨ ਸਾਹਿਬ ਨੇ ਵੀ ਅੱਜ ਫਰਾਖ ਦਿਲੀ ਦੇਖਦਿਆਂ ਆਪਣੇ ਦਿਲ ਦੇ ਹਿਰਦਿਆਂ ਦੇ ਵਿੱਚੋਂ ਇਹ ਸਮੁੱਚੇ ਪੰਥ ਤੋਂ ਅੱਜ ਮਾਫੀ ਵੀ ਗੁਰੂ ਅਕਾਲ ਤਖਤ ਦੇ ਸਨਮੁਖ ਹੋ ਕੇ ਮੰਗੀ ਆ। ਮੈਂ ਸਮਝਦਾ ਜਿਹੜਾ ਸਮਾਂ ਆ ਇਹ ਬੜਾ ਭਿਆਨਕ ਚੱਲ ਰਿਹਾ, ਕਿਉਂਕਿ ਸਿੱਖ ਪੰਥ ਦੀ ਜਿਹੜੀ ਸ਼ਕਤੀ ਆ ਇਹਨੂੰ ਖੇਰੂੰ ਖੇਰੂੰ ਕੀਤਾ ਜਾ ਰਿਹਾ ਔਰ ਉਹਦੇ ਵਿੱਚ ਕਈ ਵਾਰੀ ਸਾਡੇ ਕੁਝ ਵੀਰ ਸ਼ਾਮਲ ਹੋ ਜਾਂਦੇ। ਅੱਜ ਪ੍ਰਧਾਨ ਜੀ ਨੇ ਵੀ ਬੇਨਤੀ ਕੀਤੀ, ਮੈਂ ਵੀ ਪਹਿਲਾਂ ਬੇਨਤੀ ਕੀਤੀ ਸੀ ਕਿ ਭਰਾਵਾਂ ਦਾ ਵਖਰੇਵਾਂ ਘਰ ਵਿੱਚ ਹੋ ਸਕਦਾ, ਪਰ ਪੁਰਾਤਨ ਸਾਡੀ ਰਵਾਇਤ ਰਹੀ ਜਿਹੜੇ ਕੋਈ ਬਾਹਰਲਾ ਹਮਲਾ ਕਰੇ ਅਸੀਂ ਇਕੱਠੇ ਹੋ ਜਾਂਦੇ।
ਥਾਣਾ ਲੋਪੋਕੇ ਵਿੱਚ ਤੈਨਾਤ ਪੁਲਿਸ ਅਧਿਕਾਰੀ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਮੁਖਬਰ ਖਾਸ ਤੋਂ ਮਿਲੀ ਇਤਲਾਹ ਦੇ ਤਹਿਤ ਪਿੰਡ ਖਿਆਲਾ ਕਲਾਂ 'ਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਤਾਂ ਉੱਥੋਂ ਵੱਡੀ ਮਾਤਰਾ ਵਿੱਚ ਲਾਹਨ ਅਤੇ ਸ਼ਰਾਬ ਬਰਾਮਦ ਹੋਈ। ਉਹਨਾਂ ਆਖਿਆ ਕਿ ਗੁਰਚਰਨ ਸਿੰਘ ਅਤੇ ਰਾਜਾ ਦੇ ਘਰ ਵਿੱਚ ਛਾਪੇਮਾਰੀ ਕੀਤੀ ਗਈ ਤਾਂ ਉੱਥੋਂ 29 ਕਿਲੋ ਲਾਹਨ, 3,37,000 ml ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਅਤੇ ਮਾਮਲਾ ਦਰਜ ਕੀਤਾ ਗਿਆ ਹੈ। ਇਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਸੀਕ੍ਰੇਟ ਇਨਫੋਰਮੇਸ਼ਨ ਪਿੰਡ ਖਿਆਲੇ ਦੇ ਵੀ ਕੁਝ ਘਰਾਂ ਦੇ ਵਿੱਚ ਜਿਹੜੀ ਹੈ ਨਜਾਇਜ਼ ਲਾਹਣ ਤੇ ਸ਼ਰਾਬ ਜੋ ਕਸੀਦ ਕਰਕੇ ਵੇਚਦੇ ਆ, ਜੋ ਸੀਕ੍ਰੇਟ ਇਨਫੋਰਮੇਸ਼ਨ ਨੇ ਪੁਲਿਸ ਪਾਰਟੀ ਸਾਡੀ ਨੇ ਰੇਡ ਮਾਰਿਆ ਤੇ ਗੁਰਚਰਨ ਸਿੰਘ ਪੁੱਤਰ ਜਸਵਿੰਦਰ ਸਿੰਘ ਅਤੇ ਰਾਜਾ ਪੁੱਤਰ ਬਲਵਿੰਦਰ ਸਿੰਘ ਵਾਸੀ ਖਿਆਲਾ ਕਲਾਂ, ਇਹਨਾਂ ਦੇ ਘਰਾਂ ਤੇ ਰੇਡ ਕੀਤੀ ਤੋਂ ਕਰੀਬ 2900 ਕੇਜੀ ਲਾਹਣ, 3,37,500 ਐਮਐਲ ਸ਼ਰਾਬ ਨਜਾਇਜ਼ ਬਰਾਮਦ ਕੀਤੀ ਹੈ, ਜੋ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫਿਲਹਾਲ ਅਜੇ ਭਗੌੜੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਜੋ ਕਿ ਪਹਿਲਾਂ ਹੀ ਹੱਲ ਹੋਣ ਦਾ ਨਾਮ ਨਹੀਂ ਲੈ ਰਹੀ, ਉੱਥੇ ਹੀ ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਬ੍ਰਿਜ, ਜਿਸ ਨੂੰ ਰੀਗੋ ਬ੍ਰਿਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਅਤੇ ਪੁਲ ਦੀ ਸੜਕ ਦੀ ਲੋਹਗੜ੍ਹ ਵਾਲੀ ਸਾਈਡ ਤੋਂ ਚੜ੍ਹਨ ਸਮੇਂ ਹਾਲਤ ਖਸਤਾ ਬਣੀ ਹੋਈ ਹੈ, ਜਿਸ ਕਾਰਨ ਆਏ ਦਿਨ ਲੋਕਾਂ ਦੇ ਐਕਸੀਡੈਂਟ ਹੋ ਰਹੇ ਹਨ ਅਤੇ ਕਈ ਵਾਰ ਈ ਰਿਕਸ਼ਾ ਵੀ ਪਲਟ ਜਾਂਦੇ ਹਨ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਜਿਸ ਦੇ ਚੱਲਦਿਆਂ ਲੋਕਾਂ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ ਤਾਂ ਜੋ ਸ਼ਹਿਰ ਵਾਸੀਆਂ ਦੀਆਂ ਦਿੱਕਤਾਂ ਦਾ ਹੱਲ ਹੋ ਸਕੇ।
ਰੀਕੋ ਬ੍ਰਿਜ ਦੀ ਹਾਲਤ ਤੇ ਬੇਸ਼ੁਮਾਰ, ਜਿਵੇਂ ਨਰਕ ਹੁੰਦੀ ਹੈ ਨਾ, ਇਹ ਨਰਕ ਤੋਂ ਵੀ ਵੱਧ ਹੈਗਾ ਜੀ। ਇੱਥੇ ਆਉਂਦੇ ਜਾਂਦੇ ਐਕਸੀਡੈਂਟ ਹੁੰਦੇ, ਨਾ ਕੋਈ ਇੱਧਰ ਗੌਰਮੈਂਟ ਦਾ ਧਿਆਨ ਹੈ, ਨਾ ਕੁਛ ਹੈ। ਅਸੀਂ ਤੇ ਇਹ ਸਮਝਦੇ ਹਾਂ ਵੀ ਰੀਕੋ ਬ੍ਰਿਜ ਨੂੰ ਖਤਮ ਕਰਕੇ ਨਾ ਤੇ ਟੋਏ ਟਿੱਬਿਆਂ ਵਾਲੀ ਸੜਕ ਬਣਾ ਦਿਓ। ਦੇਖੋ ਜੀ, ਸਾਡੀ ਹੋਸ਼ ਤੋਂ ਪਹਿਲੇ ਦਾ ਹੀ ਬ੍ਰਿਜ ਹੈ, ਇਹਦਾ ਕੋਈ ਰਿਪੇਅਰ ਨਹੀਂ, ਕੋਈ ਕੁਛ ਨਹੀਂ, ਕੋਈ ਧਿਆਨ ਨਹੀਂ ਇੱਧਰ ਗੌਰਮੈਂਟ ਦਾ, ਕੋਈ ਕਾਰਪੋਰੇਸ਼ਨ ਦਾ ਧਿਆਨ ਨਹੀਂ। ਮਹੱਤਵਪੂਰਨ ਤੇ ਇੰਨਾ ਜੀ, ਇੱਥੋਂ ਦੀ ਕ੍ਰਾਸਿੰਗ ਦੇ ਵਿੱਚ ਹੀ ਤਕਰੀਬਨ 8 ਤੋਂ 10 ਕਿਲੋਮੀਟਰ ਦਾ ਫਰਕ ਪੈ ਜਾਂਦਾ ਅਗਰ ਅਸੀਂ ਘੁੰਮ ਕੇ ਜਾਈਏ ਤੇ। ਤੇ ਅਗਰ ਇਹ ਬਣ ਜਾਵੇ ਤੇ ਕਿੰਨਾ ਕੁ ਗੌਰਮੈਂਟ ਨੂੰ ਪੈਟਰੋਲ ਦਾ ਬਚਤ ਹੋਏਗੀ, ਆਮ ਕੰਜ਼ਿਊਮਰ ਨੂੰ ਕਿੰਨੀ ਕੁ ਬਚਤ ਹੋਏਗੀ, ਇਹ ਤੇ ਤੁਸੀਂ ਸਮਝਦੇ ਹੀ ਹੋ। ਉਹ ਪਤਾ ਨਹੀਂ ਕੀ ਆਪਸ ਦੇ ਵਿੱਚ ਇਹਨਾਂ ਦੀ ਰਹਿ ਜਾਂਦੀ ਹੈ, ਗੌਰਮੈਂਟਾਂ ਬਦਲ ਜਾਂਦੀਆਂ, ਉਹ ਆਪਣੀ ਆਪਣੀ ਮਹੱਤਤਾ ਦੱਸਣ ਲਈ ਉਹ ਕੋਈ ਨਾ ਕੋਈ ਅੜਚਨ ਪੈਂਦੀ ਰਹਿੰਦੀ ਹੈ। ਹੁਣ ਆਮ ਆਦਮੀ ਸਾਡੇ ਵਰਗੇ ਨੂੰ ਕੋਈ ਪਤਾ ਨਹੀਂ ਵੀ ਕਿੱਧਰੋਂ ਕੀ ਪੋਜੀਸ਼ਨ ਹੋਣ ਡਈ ਹੈ। ਪਾਸ ਤੇ ਹੋ ਚੁੱਕਾ ਹੈ, ਇੱਧਰੋਂ ਸੀਨੀਅਰ ਲੀਡਰਸ ਨੇ ਵੀ ਆਖਿਆ ਸੀਗਾ ਵੀ ਇਹ ਪਾਸ ਹੋ ਚੁੱਕਾ ਹੈ, ਇਹ ਬਣੇਗਾ, ਲੇਕਿਨ ਅੱਜ ਦਿਨ ਤੱਕ ਇਹਦੇ ਵੱਲ ਪਤਾ ਨਹੀਂ ਕਿਉਂ ਧਿਆਨ ਨਹੀਂ ਜਾ ਰਿਹਾ ਗੌਰਮੈਂਟ ਦਾ। ਚਾਹੀਦਾ ਇਹਨੂੰ ਇਮੀਡੀਏਟ ਬਣਾਉਣਾ ਚਾਹੀਦਾ ਜੀ, ਇਹਦੇ ਵਿੱਚ ਪਬਲਿਕ ਨੂੰ ਬਹੁਤ ਬੈਨੀਫਿਟ ਹੈ।
ਇਹਨੂੰ ਲੋਹਗੜ੍ਹ ਦਾ ਪੁਲ ਕਹਿੰਦੇ ਆ ਜੀ। ਇੱਥੇ ਬਹੁਤ ਤੰਗੀ ਆ ਦੁਨੀਆ ਨੂੰ। ਇਹ ਨਹੀਂ ਲੋਕੀ ਲੰਘਦੇ, ਗੱਡੀਆਂ ਲੋਕਾਂ ਦੀ ਭੱਜਦੀਆਂ ਜੋ, ਟੁੱਟਦੀਆਂ ਜੋ। ਲੋਕੀ ਇਹ ਲੋਕਾਂ ਕਿਹਨਾਂ ਨੇ ਖੇਡ ਬਣਾਈ ਇਹਨਾਂ ਨੇ ਅਫਸਰਾਂ ਨੇ, ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਕਿਉਂ ਨਹੀਂ ਹੁੰਦੀ ਕਾਰਵਾਈ? ਇਹਨੂੰ ਪੁਲ ਟੁੱਟੇ ਨੂੰ ਬਹੁਤ ਚਿਰ ਹੋ ਗਿਆ। ਇਹ ਐਮਰਜੈਂਸੀ ਲੋੜ ਹੈਗੀ ਆ ਤੇ ਇਹਦਾ ਦੀ ਕਾਰਵਾਈ ਕੀਤੀ ਜਾਵੇ। ਨਹੀਂ ਕਰਦਾ ਕੋਈ ਅਫਸਰਾਂ ਦੇ ਕਾਰਵਾਈ ਕਰੋ, ਕਿਉਂ ਨਹੀਂ ਪੁਲ ਚੈੱਕ ਕਰਦੇ ਹੈਗੇ? ਇਹ ਪੁਲ ਨਵਾਂ ਬਣਨਾ ਚਾਹੀਦਾ ਜੀ, ਬਹੁਤ ਬਹੁਤ ਤੰਗੀ ਆ, ਬਹੁਤ ਜ਼ਿਆਦਾ।
ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਸਭ ਤੋਂ ਵੱਡਾ ਮਹੱਤਵਪੂਰਨ ਬ੍ਰਿਜ ਹੈ, ਜਿਸ ਨੂੰ ਕਿ ਰੀਗੋ ਬ੍ਰਿਜ ਦੇ ਨਾਮ ਤੋਂ ਜਾਣਿਆ ਜਾਂਦਾ ਹੈ।
ਅਗਰ ਇਸ ਪੁਲ ਦੀ ਗੱਲ ਕਰ ਲਈਏ, ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਪੁਲ ਹੈ, ਪਰ ਇਸ ਦੀ ਮੁਰੰਮਤ ਦੀ ਗੱਲ ਕਰ ਲਈਏ, ਬਿਲਕੁਲ ਨਹੀਂ ਹੋ ਰਹੀ। ਕਾਰਨ ਹੈ ਕਿ ਜਗ੍ਹਾ ਜਗ੍ਹਾ ਤੋਂ ਪੁਲ ਟੁੱਟਾ ਪਿਆ, ਚਾਹੇ ਉਹ ਲੋਹਗੜ੍ਹ ਵਾਲੀ ਸਾਈਡ ਹੈ ਤੇ ਚਾਹੇ ਚੀਫ ਖਾਲਸਾ ਦੀਵਾਨ ਵਾਲੀ ਸਾਈਡ ਹੈ, ਦੋਵਾਂ ਸਾਈਡ ਤੋਂ ਪੁਲ ਟੁੱਟਾ ਪਿਆ ਸੜਕ, ਜਿਹਦੇ ਕਰਕੇ ਆਏ ਦਿਨ ਲੋਕਾਂ ਦੀਆਂ ਗੱਡੀਆਂ ਪਲਟਦੀਆਂ ਵੀ ਨੇ। ਪਰ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਬੈਠਾ ਹਵਾਈ ਗੱਲਾਂ ਕਰ ਰਿਹਾ ਹੈ ਪੁਲ ਦੇ ਬਣਾਉਣ ਦੀਆਂ, ਪਰ ਜ਼ਮੀਨੀ ਸਤਰ ਤੇ ਗੱਲ ਕੁਝ ਹੋ ਰਹੀ ਹੈ, ਜਿਸ ਦੀਆਂ ਮੂੰਹ ਬੋਲਦੀਆਂ ਕੈਮਰੇ ਨਾਲ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਕਿ ਕਿੰਨੀ ਹੀ ਲੋਕਾਂ ਨੂੰ ਪਰੇਸ਼ਾਨੀ ਦੇ ਲਈ ਆ ਰਹੀ ਹੈ। ਸਰਕਾਰ ਅਤੇ ਪ੍ਰਸ਼ਾਸਨ ਨੂੰ ਲੋਕਾਂ ਦੀ ਪਹਿਲ ਦੇ ਆਧਾਰ ਤੇ ਇੱਕੋ ਹੀ ਮੰਗ ਹੈ ਕਿ ਪਹਿਲ ਦੇ ਆਧਾਰ ਦੇ ਉੱਤੇ ਪੁਲ ਦੀ ਜਿਹੜੀ ਕੰਮ ਹੈ, ਚਾਹੇ ਉਹਨੂੰ ਨਵਾਂ ਬਣਾਇਆ ਜਾਵੇ ਜਾਂ ਇਹਦੀ ਮੁਰੰਮਤ ਵਧੀਆ ਤਰੀਕੇ ਤੇ ਕੀਤੀ ਜਾਵੇ, ਤਾਂ ਜੋ ਲੋਕਾਂ ਨੂੰ ਉੱਥੋਂ ਲੰਘਣ ਸਮੇਂ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Deputy commissioner Ghanshyam Thori ਵੱਲੋਂ ਅੰਮ੍ਰਿਤਸਰ ਏਅਰਪੋਰਟ ਜੰਕਸ਼ਨ ਅਤੇ Amritsar ਬਾਈਪਾਸ ਗ੍ਰੀਨਫੀਲਡ ਪ੍ਰੋਜੈਕਟ ਦੀ ਤਾਜ਼ਾ ਸਥਿਤੀ ਦਾ ਜਾਇਜ਼ਾ ਲਿਆ ਗਿਆ। ਉਹਨਾਂ ਅਧਿਕਾਰੀਆਂ ਨੂੰ ਮੁਆਵਜ਼ੇ ਦੇ ਕੇਸਾਂ ਦਾ ਜਲਦ ਨਿਪਟਾਰਾ ਯਕੀਨੀ ਬਣਾਉਣ ਦੀਆਂ ਹਦਾਇਤਾਂ ਦਿੱਤੀਆਂ, ਤਾਂ ਜੋ ਇਹਨਾਂ ਪ੍ਰੋਜੈਕਟਾਂ ਵਿੱਚ ਦੇਰੀ ਤੋਂ ਬਚਿਆ ਜਾ ਸਕੇ। ਨਗਰ ਕੌਂਸਲ ਤਰਨਤਾਰਨ ਵੱਲੋਂ ਸ਼ਹਿਰ ਵਿੱਚ ਜੋ ਪਲਾਸਟਿਕ ਦੇ ਲਿਫਾਫੇ ਅਤੇ ਡਿਸਪੋਜ਼ੇਬਲ ਆਈਟਮਸ ਵੇਚ ਰਹੇ ਹਨ, ਉਹਨਾਂ ਨੂੰ ਬੰਦ ਕਰਵਾਉਣ ਦੀ ਮੁਹਿੰਮ ਚਲਾਈ ਗਈ, ਜਿਸ ਤਹਿਤ ਦੁਕਾਨਾਂ ਤੇ ਛਾਪੇਮਾਰੀ ਕੀਤੀ ਗਈ ਅਤੇ ਸਮਾਨ ਜ਼ਬਤ ਕੀਤਾ ਗਿਆ ਅਤੇ ਤਾੜਨਾ ਕੀਤੀ ਗਈ ਕਿ ਇਹ ਮੁਹਿੰਮ ਜਾਰੀ ਰਹੇਗੀ।
ਕੱਲ੍ਹ ਵੀ ਸਾਡਾ ਇਹ 15-20 ਕਿਲੋ ਸਾਡੇ ਕੋਲੋਂ ਜਿਹੜਾ ਵਾ ਪਲਾਸਟਿਕ ਦੇ ਲਿਫਾਫੇ ਔਰ ਜਿਹੜੀਆਂ ਪਲਾਸਟਿਕ ਦੀਆਂ ਬਣੀਆਂ ਵਸਤੂਆਂ, ਜਿਸ ਤਰ੍ਹਾਂ ਗਲਾਸ ਆ, ਕੋਈ ਚਮਚ ਆ, ਕੋਈ ਕਾਂਟੇ ਛੁਰੀਆਂ ਵਗੈਰਾ ਵਾ, ਦੁਕਾਨਾਂ 'ਤੇ ਜਿਹੜੇ ਆ ਚਾਟ ਵਗੈਰਾ ਵੇਚਦੇ ਉਹਨਾਂ ਨੇ ਰੱਖੇ ਹੋਏ ਸੀ ਔਰ ਸਾਡੇ ਵੱਲੋਂ ਆ ਤੁਹਾਡੇ ਸਾਹਮਣੇ ਰੱਖਿਆ ਹੋਇਆ, ਇਹ ਫੜ ਕੇ ਲਿਆਂਦੇ ਆ। ਜਿਹਦੇ 'ਚ ਸਾਡੇ ਵੱਲੋਂ ਇਹਨਾਂ ਨੂੰ ਵਾਰ-ਵਾਰ ਸਮਝਾਇਆ ਜਾਂਦਾ ਕਿ ਆ ਜਿਹੜਾ ਕਾਲੇ ਕਾਲੇ ਰੰਗ ਦਾ ਲਿਫਾਫਾ ਵਾ, ਇਹ ਬਿਲਕੁਲ ਦੁਕਾਨ 'ਤੇ ਨਾ ਰੱਖਿਆ ਜਾਵੇ, ਕਿਉਂਕਿ ਇਹ ਸਭ ਤੋਂ ਜ਼ਿਆਦਾ ਖਤਰਨਾਕ ਜਿਹੜਾ ਵਾ ਕਾਲਾ ਲਿਫਾਫਾ ਵਾ ਔਰ ਇਹ ਜਿਹੜਾ ਵਾ ਕੈਂਸਰ ਦਾ ਕਾਰਨ ਬਣਦਾ ਵਾ ਕਾਲਾ ਲਿਫਾਫਾ। ਔਰ ਸਾਡੇ ਸਮਝਾਉਣ ਦੇ ਬਾਵਜੂਦ ਵੀ ਜਿਹੜੇ ਦੁਕਾਨਦਾਰ ਜਾਂ ਰੇਹੜੀਆਂ ਵਾਲੇ ਆ, ਇਹ ਸਸਤਾ ਹੋਣ ਕਰਕੇ ਜਿਹੜਾ ਵਾ ਉਹ ਆਪਣੀਆਂ ਇਹ ਜਿਹੜਾ ਵਾ ਸਮਾਨ ਵੇਚਣ ਵਾਸਤੇ, ਸਮਾਨ ਦੇਣ ਵਾਸਤੇ ਜਿਹੜਾ ਵਾ ਇਸ ਲਿਫਾਫੇ ਦੀ ਵਰਤੋਂ ਕੀਤੀ ਜਾਂਦੀ। ਔਰ ਸਾਨੂੰ ਜਿੱਥੇ ਜਿੱਥੇ ਵੀ, ਚਾਹੇ ਉਹ ਰੇਹੜੀ ਵਾਲਾ ਚਾਹੇ ਦੁਕਾਨਦਾਰ, ਜਿੱਥੇ ਵੀ ਸਾਨੂੰ ਇਹ ਲਿਫਾਫਾ ਮਿਲਿਆ, ਅਸੀਂ ਚੁੱਕ ਕੇ ਲਿਆਂਦਾ ਔਰ ਅਸੀਂ ਇਹ ਜ਼ਬਤ ਕਰ ਲਿਆ। ਇਹ ਸਾਡੇ ਵੱਲੋਂ ਜਿਹੜਾ ਇਹਨੂੰ ਡਿਸਪੋਜ਼ ਆਫ ਕੀਤਾ ਜਾਏਗਾ ਔਰ ਬਕਾਇਦਾ ਜਿਨ੍ਹਾਂ ਤੋਂ ਲਿਫਾਫੇ ਜਾਂ ਪਲਾਸਟਿਕ ਦੀਆਂ ਬਣਾ ਸਮਾਨ ਲਿਆਂਦਾ ਵਾ ਫੜ ਕੇ, ਆ ਕੁਛ ਉੱਥੇ ਉਹ ਪਿਆ ਵਾ, ਪਲੇਟਾਂ, ਟਰੇਆਂ ਵਗੈਰਾ, ਔਰ ਇਹ ਸਾਰਾ ਜਿਹੜਾ ਵਾ ਸਾਡੇ ਵੱਲੋਂ ਜ਼ਬਤ ਕਰ ਲਿਆ ਗਿਆ ਔਰ ਉਹਨਾਂ ਦੇ ਬਕਾਇਦਾ ਚਲਾਨ ਕੀਤੇ ਗਏ ਆ ਔਰ ਜੋ ਉਹਨਾਂ ਨੂੰ ਜਿਹੜਾ ਆਪਣਾ ਸਰਕਾਰੀ ਹਦਾਇਤਾਂ ਰੂਲਾਂ ਅਨੁਸਾਰ ਜਿਹੜਾ ਉਹਨਾਂ ਦਾ ਬਣਦਾ ਜੁਰਮਾਨਾ ਜਿਹੜਾ ਉਹਨਾਂ ਤੋਂ ਵਸੂਲ ਕੀਤਾ ਜਾਵੇ।
ਲਿਫਾਫਿਆਂ ਮੁਕਤ ਸ਼ਹਿਰ ਬਣਾਉਣ ਦੀ ਮੁਹਿੰਮ ਜੋ ਹੈ ਵਿੱਢੀ ਗਈ ਹੈ ਔਰ ਸੈਨੇਟਰੀ ਇੰਸਪੈਕਟਰ ਨਾਲ ਗੱਲਬਾਤ ਕਰਦਿਆਂ ਹੋਇਆ ਉਹਨਾਂ ਦੱਸਿਆ ਹੈ ਕਿ ਸਾਡੀ ਟੀਮ ਜਿਹੜੀ ਹੈ ਉਹ ਛਾਪੇਮਾਰੀ ਕਰ ਰਹੀ ਹੈ। ਅਸੀਂ ਤਕਰੀਬਨ ਸਾਡੇ ਨਾਲ ਪੋਲੂਸ਼ਨ ਟੀਮ ਵੀ ਜਾਂਦੀ ਹੈ ਔਰ ਜੋ ਹਰ ਹਫਤੇ ਚੈਕਿੰਗ ਕੀਤੀ ਜਾ ਰਹੀ ਹੈ। ਕੱਲ੍ਹ ਵੀ ਅਸੀਂ ਜੋ ਹੈ ਲਿਫਾਫਿਆਂ ਦਾ ਜ਼ਖੀਰਾ ਜੋ ਫੜਿਆ ਹੈ ਔਰ ਜਿਸ ਨਾਲ ਅੱਗੋਂ ਵੀ ਇਹ ਕੰਮ ਜਿਹੜਾ ਹੈ ਜਾਰੀ ਰਹੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਹ ਲਿਫਾਫੇ ਨਾ ਵਰਤਣ, ਇਹ ਕੈਂਸਰ ਦੀ ਬਿਮਾਰੀ ਫੈਲਾਉਂਦੇ ਹਨ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।
ਜ਼ਿਲ੍ਹਾ ਚੋਣ ਅਧਿਕਾਰੀ ਘਨਸ਼ਾਮ ਥੌਰੀ ਨੇ ਨਵੀਆਂ ਬਣ ਰਹੀਆਂ ਵੋਟਾਂ ਤੇ ਚੱਲ ਰਹੇ ਸੁਧਾਈ ਦੇ ਕੰਮ ਦਾ ਜਾਇਜ਼ਾ ਲੈਂਦਿਆਂ ਦੱਸਿਆ ਕਿ ਜ਼ਿਲ੍ਹੇ ਵਿੱਚ ਜਿਨ੍ਹਾਂ ਵੋਟਰਾਂ ਦੀ ਕਿਸੇ ਕਾਰਨ ਦੋਹਰੀ ਵੋਟ ਬਣੀ ਹੈ ਨੂੰ ਚੋਣ ਵਿਭਾਗ ਵੱਲੋਂ ਡਾਕ ਰਾਹੀਂ ਨੋਟਿਸ ਭੇਜੇ ਜਾ ਚੁੱਕੇ ਹਨ। ਉਹਨਾਂ ਦੱਸਿਆ ਕਿ ਇਸ ਨੋਟਿਸ ਦੇ ਨਾਲ-ਨਾਲ ਫਾਰਮੈਟ ਏ ਵੀ ਅਜਿਹੇ ਵੋਟਰਾਂ ਨੂੰ ਭੇਜਿਆ ਗਿਆ ਹੈ। ਮਾਮਲਾ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਅਧੀਨ ਆਉਂਦੇ ਪਿੰਡ ਰਸੂਲਪੁਰ ਕਲਰਾਂ ਦਾ ਹੈ, ਜਿੱਥੇ ਇੱਕ ਪੰਡਿਤ ਵੱਲੋਂ ਦੀਵਾਰ ਪਲਸਤਰ ਕਰਵਾਉਣ ਤੇ ਦੋ ਧਿਰਾਂ ਵਿਚਾਲੇ ਝੜਪ ਹੋ ਗਈ ਅਤੇ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਉੱਪਰ ਕੁੱਟਮਾਰ ਅਤੇ ਗਾਲੀ ਗਲੋਚ ਦੇ ਇਲਜ਼ਾਮ ਲਗਾਏ ਜਾ ਰਹੇ ਹਨ। ਥਾਣਾ ਮੋਹਕਮਪੁਰਾ ਦੇ ਐਸਐਚਓ ਰਣਜੀਤ ਸਿੰਘ ਨੇ ਆਖਿਆ ਕਿ ਮਾਮਲੇ ਦੀ ਜਾਂਚ ਕਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੋਇਆ ਇਹ ਆ ਵੀ ਇਦਾਂ ਅਸੀਂ ਗਏ ਹਾਂ ਤੇ ਇਹਨਾਂ ਮਗਰੋਂ ਲਿਆ ਕੇ ਬੰਦੇ ਲਿਆ ਕੇ ਤੇ ਮਗਰੋਂ ਘਰ ਕੱਲਾ ਮੁੰਡਾ ਸੀ ਤੇ ਇਹਨਾਂ ਡਾਂਗ ਸੋਟਾ ਚਲਾ ਕੇ ਤੇ ਬੜੀ ਬੜੀ ਧੱਕੇ ਨਾਲ ਥੱਲੇ ਕੰਧ ਪਲਾਸਟਰ ਕਰਤੀ। ਡਾਂਗ ਸੋਟਾ ਇਹੋ ਹੀ ਸ਼ਿਵ ਸ਼ੰਕਰ ਪੰਡਤ ਦੇ ਬੰਦੇ ਲਿਆਂਦੇ, 25-30 ਜਣੇ ਬੁੜੀਆਂ ਬੰਦੇ ਪਾ ਕੇ ਬੜੇ ਜਣੇ, ਤੁਹਾਨੂੰ ਵੀਡੀਓ ਦਿਖਾ ਦਿੰਦੇ ਆ।
ਕੰਧ ਸਾਡੀ ਜਗ੍ਹਾ ਦੇ ਵਿੱਚ ਉਹਦੀ ਪੰਡਤ ਦੀ ਕੰਧ ਆ, ਸਾਡੀ ਜਗ੍ਹਾ ਵਾ। ਪੰਡਤ ਕਹਿੰਦਾ ਕਿ ਮੈਂ ਪਲਸਤਰ ਕਰਨਾ, 2-2 ਫੁੱਟ ਦਾ ਸਾਡਾ ਜਾਣ ਡਿਆ ਵਾ, ਜਗ੍ਹਾ ਜਾਣ ਡਈ ਹੈਗੀ ਆ, ਸਾਡੀ ਜਗ੍ਹਾ ਵਾ, ਅਸੀਂ ਆਪਣੀ ਜਗ੍ਹਾ ਦੇ ਵਿੱਚ ਕਿਸ ਤਰ੍ਹਾਂ ਪਲਸਤਰ ਹੋਣ ਦਈਏ? ਸਾਡੀ ਮਰਜ਼ੀ ਸਹਿਮਤੀ ਨਾਲ ਬੜਾ ਕੁਛ ਹੋ ਜਾਂਦਾ, ਪਰ ਅਸੀਂ ਉਹਨੂੰ ਉਹ ਵੀ ਤਮਾਸ਼ੀਆਂ ਵਿਖਾਲਣ ਡਿਆ ਹੈਗਾ।
ਕਿਹੜੇ ਥਾਣੇ ਦਾ ਮਾਮਲਾ ਹੈਗਾ ਜੀ?
ਇਹ ਮੋਹਕਮਪੁਰੇ ਥਾਣੇ ਦਾ ਮਾਮਲਾ ਹੈਗਾ।
ਇੱਕ ਕੰਧ ਨੂੰ ਪਲਸਤਰ ਕਰਨ ਦਾ ਮਸਲਾ ਹੈ ਜੀ ਇੱਕ, ਜਿਹਦੇ ਵਿੱਚ ਪੰਡਤ ਜੀ ਰਹਿੰਦੇ ਆ ਜੀ, ਉਹ ਆਪਣਾ ਬਣਾ ਰਹੇ ਆ, ਹਾਲ ਵਗੈਰਾ ਬਣਾ ਰਹੇ ਆ ਸੰਗਤਾਂ ਵਾਸਤੇ। ਉਹਦੇ ਬਾਰ-ਬਾਰ ਕੰਧ ਉਹ ਪਲਸਤਰ ਕਰਨਾ ਚਾਹੁੰਦੇ ਆ ਤੇ ਜਿਹੜੇ ਦੂਸਰੀ ਪਾਰਟੀ ਆ ਉਹ ਕਹਿ ਰਹੀ ਹੈ ਵੀ ਅਸੀਂ ਨਹੀਂ ਕਰਨ ਦੇਣੀ। ਇਹ ਦੂਸਰੀ ਪਾਰਟੀ ਜਸਵਿੰਦਰ ਸਿੰਘ ਪਾਰਟੀ, ਇਹਨਾਂ ਨੇ ਧੱਕਾ ਮੁੱਕੀ ਕੀਤੀ ਹੈ ਤੇ ਚਪੇੜਾਂ ਵਗੈਰਾ ਮਾਰੀਆਂ। ਜੋ ਇਸ ਸੰਬੰਧੀ ਇਹਨਾਂ ਕੋਲ ਦਰਖਾਸਤ ਲੈ ਆਏ ਆ, ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਪੁਲਿਸ ਥਾਣਾ ਰਮਦਾਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਨੀਟਾ ਨਾਮ ਦੇ ਵਿਅਕਤੀ ਦੇ ਘਰ ਛਾਪੇਮਾਰੀ ਕਰਕੇ 400 ਕਿਲੋ ਲਾਹਣ ਅਤੇ 30 ਬੋਤਲਾਂ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ। ਮਾਮਲਾ ਦਰਜ ਕਰਕੇ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ।
BRTS ਬੱਸ ਦੀਆਂ ਸੇਵਾਵਾਂ ਬੰਦ ਹੋਣ ਕਾਰਨ ਲੋਕ ਪਰੇਸ਼ਾਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी body just a bottle, bottle। पास आ जाने जा, बन मेरी Yamaha। Let me, let me, let me hit the throttle। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਵਿੱਚ BRTS ਬੱਸਾਂ ਦੀਆਂ ਸੇਵਾਵਾਂ ਬੰਦ ਹਨ ਅਤੇ ਸੰਬੰਧਿਤ ਮਹਿਕਮਾ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਅਸੀਂ ਆਪਣੇ ਚੈਨਲ ਰਾਹੀਂ ਇਹਨਾਂ ਬੰਦ ਸੇਵਾਵਾਂ ਦੀਆਂ ਖਬਰਾਂ ਵਿਖਾ ਚੁੱਕੇ ਹਾਂ ਅਤੇ ਲੋਕ ਵੀ ਪਰੇਸ਼ਾਨ ਹਨ। ਨਗਰ ਨਿਗਮ ਅੰਮ੍ਰਿਤਸਰ ਦੇ ਸਾਬਕਾ ਕਮਿਸ਼ਨਰ ਰਾਹੁਲ ਨੇ ਪਿਛਲੀ 15 ਨਵੰਬਰ ਤੋਂ ਇਹਨਾਂ ਸੇਵਾਵਾਂ ਦੀ ਬਹਾਲੀ ਬਾਰੇ ਦੱਸਿਆ ਸੀ, ਪਰ ਉਹਨਾਂ ਦੇ ਤਬਾਦਲੇ ਤੋਂ ਬਾਅਦ ਇਸ ਬਾਰੇ ਗੱਲ ਕਰਨ ਵਾਲਾ ਸੀਟ ਤੇ ਕੋਈ ਅਫਸਰ ਨਹੀਂ ਮੌਜੂਦ। ਸ਼ਹਿਰ ਵਾਸੀਆਂ ਦੀ ਪਰੇਸ਼ਾਨੀ ਬਾਰੇ ਕੋਈ ਨਹੀਂ ਸੋਚ ਰਿਹਾ, ਕਿਉਂਕਿ ਏਸੀ ਬੱਸਾਂ ਦੀ ਸਹੂਲੀਅਤ ਸੀ ਗਰਮੀਆਂ ਅਤੇ ਸਰਦੀਆਂ ਵਿੱਚ।
ਕਾਫੀ ਸਮੇਂ ਤੋਂ ਅਸੀਂ ਵੇਖਦੇ ਪਏ ਹਾਂ ਕਿ BRTS ਦਾ ਜਿਹੜਾ ਪੈਸੇਜ ਹੈ, ਉਹ ਖਾਲੀ ਪਿਆ ਹੋਇਆ ਹੈ। ਕਾਰਨ ਇਹ ਹੈਗਾ ਕਿ ਸਟ੍ਰਾਈਕ ਹੋਈ ਪਈ ਹੈ, ਕੋਈ ਬੱਸਿਸ ਨਹੀਂ ਹੈਗੀਆਂ ਔਰ ਪਬਲਿਕ ਨੂੰ ਜਿਹੜੀ ਪਰੇਸ਼ਾਨੀ ਹੋ ਰਹੀ ਹੈ, ਉਹ ਅਲੱਗ।
ਗਰਮੀਆਂ ਨਿਕਲ ਗਈਆਂ ਸਾਰੀਆਂ, ਸਰਦੀਆਂ ਵੀ ਨਿਕਲ ਗਈਆਂ ਇੱਕ ਤਰੀਕੇ ਦੀਆਂ, ਕਿਉਂਕਿ ਅੱਧ ਵਿੱਚ ਅਸੀਂ ਖੜ੍ਹੇ ਹਾਂ ਤੇ ਟਾਈਮ ਰਹਿ ਕਿੰਨਾ ਗਿਆ ਹੈ? ਜਦੋਂ ਵੀ ਕੋਈ ਆਫਿਸਰ ਨਾਲ ਅਸੀਂ ਗੱਲ ਕਰਦੇ ਹਾਂ, ਕਮਿਸ਼ਨਰ ਸਾਹਿਬ ਲਾਸਟ ਕਹਿ ਕੇ ਗਏ ਸੀ ਕਿ 12, 15 ਨਵੰਬਰ ਰਾਦਰ ਕਿ ਸਰਵਿਸਿਜ਼ ਸ਼ੁਰੂ ਹੋ ਜਾਣਗੀਆਂ। ਕਮਿਸ਼ਨਰ ਸਾਹਿਬ ਦੀ ਆਪਣੀ ਤਬਦੀਲੀ ਹੋ ਗਈ, ਉਹ ਹੀ ਇੱਥੋਂ ਚਲੇ ਗਏ ਆ ਤੇ ਕਿਹਨੂੰ ਅਸੀਂ ਪੁੱਛੀਏ ਹੁਣ, ਕਿਉਂਕਿ ਸੀਟ ਤੇ ਕੋਈ ਵੀ ਨਹੀਂ। ਲੋਕ ਪਰੇਸ਼ਾਨ ਹਨ, ਸਟਾਫ ਪਰੇਸ਼ਾਨ ਹੈ BRTS ਦਾ, ਲੇਕਿਨ ਡਿਸੀਜਨ ਕੋਈ ਨਹੀਂ ਹੋ ਰਿਹਾ ਇਸ ਸਰਵਿਸ ਬਾਰੇ। ਵੇਸਟ ਕੀਤਾ ਗਿਆ ਟਾਈਮ ਔਰ ਪੈਸਾ ਜਾਂ ਕੋਈ ਰਿਜ਼ਲਟ ਨਿਕਲੇਗਾ, ਇਹ ਤੈਨੂੰ ਕਾਰਪੋਰੇਸ਼ਨ ਹੀ ਦੱਸੇਗੀ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, Amritsar.
ਸਮਾਜ ਸੇਵਕ ਵਿਨੋਦ ਸ਼ਰਮਾ ਦੀ ਸਪੁੱਤਰੀ ਪੂਜਾ ਸ਼ਰਮਾ, ਜੋ ਕਿ ਜਲੰਧਰ ਵਿਖੇ ਬਤੌਰ ਅਧਿਆਪਕਾ ਆਪਣੀ ਡਿਊਟੀ ਨਿਭਾ ਰਹੇ ਹਨ, ਨੂੰ Federation of Private Schools and Associations of Punjab ਵੱਲੋਂ ਚੰਡੀਗੜ੍ਹ ਵਿਖੇ ਫੈਪ ਨੈਸ਼ਨਲ ਅਵਾਰਡ 2023 'ਚ Best Teacher Award President Doctor Jagjit Singh ਵੱਲੋਂ ਦਿੱਤਾ ਗਿਆ। ਇਸ ਮੌਕੇ ਵਿਸ਼ਾਲ ਜੋਤੀ ਸਮੇਤ ਵੱਡੀ ਗਿਣਤੀ ਵਿੱਚ ਅਧਿਆਪਕ ਅਤੇ FAP ਦੇ ਮੈਂਬਰ ਮੌਜੂਦ ਸਨ। ਅੰਬੇਡਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸਨੀ ਦਾਨਵ ਦੀ ਅਗਵਾਈ ਹੇਠ ਵਰਿੰਦਰ ਸਿੰਘ ਦੇ ਹੱਕ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਵਰਿੰਦਰ ਸਿੰਘ ਨੇ ਦੱਸਿਆ ਕਿ ਜਮਾਬੰਦੀ 2011-12 ਚ ਉਹ ਕਾਬਜ ਆ ਰਹੇ ਹਨ। 17 ਅਕਤੂਬਰ 2020 ਨੂੰ ਮਾਨਯੋਗ ਅਦਾਲਤ ਨੇ ਉਹਨਾਂ ਦੇ ਹੱਕ 'ਚ ਡਿਗਰੀ ਦਿੱਤੀ ਸੀ। ਉਸ ਡਿਗਰੀ ਦੇ ਮੁਤਾਬਿਕ ਨਗਰ ਸੁਧਾਰ ਟਰਸਟ ਇਸ ਜ਼ਮੀਨ ਤੇ ਕੋਈ ਦਖਲਅੰਦਾਜ਼ੀ ਨਹੀਂ ਕਰੇਗਾ, ਨਾ ਹੀ ਜ਼ਮੀਨ ਨੂੰ ਕਿਰਾਏ ਤੇ ਦੇਵੇਗਾ ਅਤੇ ਨਾ ਹੀ ਕਾਨੂੰਨੀ ਤੌਰ ਤੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇਗਾ। ਅੰਬੇਡਕਰ ਸਮਾਜ ਦਲ ਵੱਲੋਂ ਵਰਿੰਦਰ ਸਿੰਘ ਨੂੰ ਇਨਸਾਫ ਦਿਵਾਉਣ ਦੀ ਗੱਲ ਆਖੀ। ਵੱਡੀ ਗਿਣਤੀ ਵਿੱਚ ਸੰਸਥਾ ਦੇ ਮੈਂਬਰ ਮੌਜੂਦ ਸਨ।
ਦੇ ਸਾਥੀ ਚੰਗੀ ਤਰ੍ਹਾਂ ਜਾਣਦੇ ਆ ਕਿ ਜਿਹੜਾ ਡਿਗਰੀ ਆ ਉਹ ਸਾਥੀਆਂ ਦੇ ਹੱਕ 'ਚ ਹੋਈ ਆ, ਉੱਥੇ ਪੈਲੀ ਵਾਹੀ ਗਈ ਆ, ਮਿਹਨਤ ਕਰ ਰਹੇ ਨੇ। ਬੀਤੇ ਦਿਨੀਂ ਵੀ ਇਹਨਾਂ ਤੇ ਇਲਜ਼ਾਮ ਲਗਾਏ ਗਏ ਕਿ ਇਹਨਾਂ ਨੇ ਉੱਥੇ ਮੀਟਰ ਤੋੜਤਾ, ਇਹ ਕਰਤਾ, ਉਹ ਕਰਤਾ।
ਕਿ ਸਾਡਾ ਜੀ ਇਹ ਅਸੀਂ 30 ਸਾਲ ਤੋਂ ਇੱਥੇ ਕਾਬਜ਼ ਹਾਂ, ਸਾਡਾ ਰੈਵਨਿਊ ਦੇ ਵਿੱਚ ਜਮ੍ਹਾਂਬੰਦੀਆਂ ਗਰਦੌਰੀਆਂ ਸਾਡੇ ਨਾਂ ਦੇ ਉੱਤੇ ਆ ਔਰ ਇਸ ਕਰਕੇ ਇੰਪਰੂਵਮੈਂਟ ਟਰਸਟ ਜਿਹੜੀ ਸਾਨੂੰ ਪਰੇਸ਼ਾਨ ਕਰ ਰਹੀ ਆ। ਇਸ ਕਰਕੇ ਇਹ ਸਾਡਾ 30 ਸਾਲ ਦਾ ਕਬਜ਼ਾ ਆ, ਸਾਨੂੰ ਕਬਜ਼ਾ ਜਿਹੜਾ ਬਹਾਲ ਕੀਤਾ ਜਾਏ। ਸਾਨੂੰ ਕੋਈ ਫੋਰਸੇਬਲੀ ਸ਼ਾਮਲ ਨਹੀਂ ਕੀਤਾ ਗਿਆ, ਪਾਰਟੀ ਨਹੀਂ ਬਣਾਇਆ ਗਿਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਔਰਤਾਂ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਅਤੇ ਵੱਡੇ ਸੰਘਰਸ਼ਾਂ ਦੇ ਰਾਹ ਤੇ ਚੱਲਣ ਲਈ 2 ਜਨਵਰੀ ਨੂੰ ਜੰਡਿਆਲਾ ਗੁਰੂ ਦਾਣਾ ਮੰਡੀ ਰੈਲੀ ਦੇ ਸੰਬੰਧ ਵਿੱਚ ਕਨਵੈਨਸ਼ਨ ਗੁਰਦੁਆਰਾ ਬਾਬਾ ਸਾਧੂ ਸਿੱਖ ਜੀ ਪਿੰਡ ਚਵਿੰਡਾ ਕਲਾਂ ਵਿਖੇ ਕੀਤੀ ਗਈ। ਇਸ ਮੌਕੇ ਆਗੂਆਂ ਨੇ ਕਨਵੈਨਸ਼ਨ ਨੂੰ ਸੰਬੋਧਨ ਕਰਦੇ ਅਪੀਲ ਕੀਤੀ ਕਿ ਪਿੰਡਾਂ ਵਿੱਚ ਵੱਡੇ ਪੱਧਰ ਤੇ ਆਉਂਦੇ ਸੰਘਰਸ਼ ਸੰਬੰਧੀ ਪ੍ਰੋਗਰਾਮਾਂ ਬਾਰੇ ਪ੍ਰਚਾਰ ਕੀਤਾ ਜਾਵੇ। ਇਸ ਮੌਕੇ ਸੂਬਾ ਆਗੂ ਸਰਵਨ ਸਿੰਘ ਪੰਧੇਰ, ਜ਼ਿਲ੍ਹਾ ਆਗੂ ਬਾਜ ਸਿੰਘ ਸਾਰੰਗੜਾ, ਲਖਵਿੰਦਰ ਸਿੰਘ ਡਾਲਾ, ਕੁਲਜੀਤ ਸਿੰਘ ਕਾਲੇ ਕਨੂਪੁਰ, ਕੁਲਬੀਰ ਸਿੰਘ ਲੋਪੋਕੇ ਸਮੇਤ ਕਈ ਆਗੂ ਹਾਜ਼ਰ ਸਨ।
ਗੁਰਦੁਆਰਾ ਸਾਹਿਬ ਚਵਿੰਡਾ ਕਲਾਂ 'ਚ ਗੁਰਦੁਆਰਾ ਸਾਧੂ ਸਿੱਖ ਜਿਹੜੀ ਆ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ ਭੈਣਾਂ ਦੀ ਵੱਡੀ ਕਨਵੈਨਸ਼ਨ ਕੀਤੀ ਆ। ਤੁਹਾਨੂੰ ਪਤਾ ਹੋਊਗਾ ਵੀ ਦੋ ਵੱਡੇ ਫੋਰਮ ਦੇਸ਼ ਦੇ, ਦੇਸ਼ ਦੀਆਂ 18 ਜਥੇਬੰਦੀਆਂ ਤੇ SKM ਗੈਰ ਰਾਜਨੀਤਿਕ ਵੱਲੋਂ ਜਿਹੜਾ ਵਾ ਦੋ ਵੱਡੇ ਸੱਦੇ ਦਿੱਤੇ ਗਏ, ਇੱਕ ਤਾਂ 2 ਜਨਵਰੀ ਨੂੰ ਜੰਡਿਆਲਾ ਗੁਰੂ 'ਚ ਤੇ 6 ਜਨਵਰੀ ਨੂੰ ਆਪਾਂ ਬਰਨਾਲਾ ਮੰਡੀ ਦੇ ਵਿੱਚ ਵੱਡੇ ਇਕੱਠ ਕਰਾਂਗੇ ਤੇ ਉਹਦੇ ਵਿੱਚ ਦਿੱਲੀ ਮੋਰਚੇ ਦਾ ਐਲਾਨ ਕਰਾਂਗੇ। ਉਹਦੀ ਤਿਆਰੀ ਲਈ ਅੱਜ ਦੀ ਕਨਵੈਨਸ਼ਨ ਸੀਗੀ, ਜਿਹਦੇ ਵਿੱਚ ਸਾਡੀ ਮੰਗ ਹੈਗੀ ਆ ਵੀ ਮੋਦੀ ਸਰਕਾਰ ਵਾਅਦੇ ਅਨੁਸਾਰ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦੇਵੇ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦੇਵੇ ਸਾਨੂੰ।
ਭਗਵਾਨ ਸ਼੍ਰੀ ਜਗਨਨਾਥ ਯਾਤਰਾ ਕਮੇਟੀ ਵੱਲੋਂ ਇਸਕੌਨ ਦੇ ਮਹਾਮੰਡਲੇਸ਼ਵਰ ਸ਼੍ਰੀਲ ਨਵ ਯੋਗੇਂਦਰ ਸਵਾਮੀ ਜੀ ਮਹਾਰਾਜ ਦਾ ਅੰਮ੍ਰਿਤਸਰ ਪਹੁੰਚਣ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸਕੌਨ ਅੰਮ੍ਰਿਤਸਰ ਮੰਦਿਰ ਦੇ ਪ੍ਰਧਾਨ ਇੰਦਰਨੁਜ ਦਾਸ ਮਹਾਰਾਜ ਨੇ ਦੱਸਿਆ ਕਿ 16 ਦਸੰਬਰ ਨੂੰ ਕੱਢੀ ਜਾਣ ਵਾਲੀ ਰਥ ਯਾਤਰਾ ਦੀ ਯਾਦ ਵਿੱਚ ਭਗਵਾਨ ਸ਼੍ਰੀ ਗੌਰ ਨਿਤਾਈ ਜੀ ਦੀ ਮਹਾ ਆਰਤੀ 15 ਦਸੰਬਰ ਨੂੰ ਸ਼ਾਮ 7 ਵਜੇ ਕੀਤੀ ਜਾਵੇਗੀ। 16 ਦਸੰਬਰ ਨੂੰ ਰਥ ਯਾਤਰਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚੋਂ ਹੁੰਦੀ ਹੋਈ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਸਮਾਪਤ ਹੋਵੇਗੀ। ਰਾਜਕੁਮਾਰ ਮਹਾਜਨ, ਰਾਜੇਸ਼ ਖੰਨਾ, ਦਿਨੇਸ਼ ਸਹਿਗਲ, ਚਮਨ ਲਾਲ, ਹਰੀਸ਼ ਖੰਨਾ ਸਮੇਤ ਕਈ ਸ਼ਰਧਾਲੂ ਸ਼ਾਮਿਲ ਸਨ।
16 को रथ यात्रा है और उसके बाद सिफती 15 को प्रोग्राम है। शहर वासियों के लिए ये संदेश है, अब सब इसमें भाग लो और अपने अंदर जो सोई हुई धार्मिक भावना है उनको जागृत करो, क्योंकि जैसा मैं कह रहा था कि हम ये शरीर नहीं, हम जीवात्मा हैं। आज लोग इसको भूल रहे हैं। लोग आत्मा के स्तर पर आएँ और भाई बहन का संबंध रखें आपस में, कोई जाति भेद नहीं, कोई रंग भेद नहीं, कोई लिंग भेद नहीं। ये मेन संदेश है रथ यात्रा का।
ਇਹ ਰਥ ਯਾਤਰਾ 16 ਦਸੰਬਰ ਸਵੇਰੇ 1:15 ਵਜੇ ਲਾਰੈਂਸ ਰੋਡ ਤੋਂ ਸ਼ੁਰੂ ਹੋ ਕੇ ਸ਼ਾਮੀ 7:30 ਵਜੇ ਦੁਰਗਿਆਣਾ ਮੰਦਿਰ ਵਿਖੇ ਖਤਮ ਹੋਏਗੀ। 11 ਵਜੇ ਤੋਂ ਡਿਗਨਿਟਰੀਜ਼ ਆਉਣੇ ਸ਼ੁਰੂ ਹੋ ਜਾਣਗੇ, ਜਿਹਦੇ 'ਚ ਪ੍ਰਮੁੱਖ ਰਾਜਨੀਤਿਕ ਪਾਰਟੀਆਂ ਦੇ ਨੇਤਾ ਲੋਕ ਤੇ ਧਾਰਮਿਕ ਸੰਗਠਨਾਂ ਦੇ ਜਿੰਨੇ ਵੀ ਸਾਡੇ ਵੱਡੇ।
ਤਪ ਅਸਥਾਨ ਸੰਤ ਬਾਬਾ ਮੰਗਲ ਸਿੰਘ ਗੁਰਦੁਆਰਾ ਰਾਮਟਾਲੀ ਸਾਹਿਬ ਪਿੰਡ ਕੱਕੜ ਵਿਖੇ ਬ੍ਰਹਮ ਗਿਆਨੀ ਸੰਤ ਬਾਬਾ ਹਰਭਜਨ ਸਿੰਘ ਪਹਿਲਵਾਨ ਦੀ ਮਿੱਠੀ ਯਾਦ 'ਚ ਗੁਰਮਤਿ ਸਮਾਗਮ ਕਾਰ ਸੇਵਾ ਵਾਲੇ ਸੰਤ ਬਾਬਾ ਸੁੱਚਾ ਸਿੰਘ, ਜਥੇਦਾਰ ਬਾਬਾ ਸਤਨਾਮ ਸਿੰਘ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਦੀ ਅਗਵਾਈ ਹੇਠ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਭਾਈ ਗੁਰਪ੍ਰੀਤ ਸਿੰਘ ਖਾਲਸਾ, ਸੰਤ ਹਰਭਜਨ ਸਿੰਘ ਕੁਲੀ ਵਾਲੇ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਭਲਵਾਨ ਜੀ ਦੀ ਅੱਜ ਤੀਸਰੀ ਬਰਸੀ, ਬਾਬਾ ਸੁੱਚਾ ਸਿੰਘ ਜੀ ਕਾਰ ਸੇਵਾ ਵਾਲੇ ਅਤੇ ਮਹਾਂਪੁਰਖ ਸਾਰੇ ਜਿੰਨੇ ਵੀ ਨੇ, ਬਾਬੇ ਕੁੱਲੀ ਵਾਲੇ, ਬਾਬੇ ਹਰਭਜਨ ਸਿੰਘ ਜੀ, ਹੋਰ ਵੀ ਬੜੀਆਂ ਸੰਪਰਦਾਵਾਂ, ਸਿੰਘ ਸਾਹਿਬ ਆਣ ਕੇ ਕਥਾ ਕਰ ਰਹੇ ਨੇ, ਦੀਵਾਨ ਸਜ ਰਹੇ ਨੇ ਤੇ ਬਾਬਾ ਜੀ ਦੀ ਇਹ ਕਿਰਪਾ ਸਦਕਾ ਹੀ ਇੱਥੋਂ ਅੱਜ ਜੰਗਲ 'ਚ ਮੰਗਣ ਲੱਗਾ ਹੈ।
ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਯਾਦ ਗੁਰਦੁਆਰਾ ਰਾਮ ਟਾਹਲੀ ਪਿੰਡ ਕੱਕੜ ਵਿਖੇ ਬੜੇ ਪਿਆਰ ਤੇ ਸ਼ਰਧਾ ਨਾਲ ਮਨਾਈ ਜਾ ਰਹੀ ਹੈ।
Christian Peace Council of India ਦੇ ਕੌਮੀ ਚੇਅਰਮੈਨ ਦਾ ਰੈਵਰੈਂਡ ਉਲਫਤ ਰਾਜ ਦੀ ਪ੍ਰਧਾਨਗੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਵਿਸ਼ਾਲ ਕ੍ਰਿਸਮਸ ਸ਼ੋਭਾ ਯਾਤਰਾ 14 ਦਸੰਬਰ ਦਿਨ ਵੀਰਵਾਰ ਸੇਂਟ ਪੌਲ ਚਰਚ ਤੋਂ ਕੱਢੀ ਗਈ, ਜੋ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੀ ਹੋਈ ਸੇਂਟ ਪੌਲ ਚਰਚ ਆ ਕੇ ਸਮਾਪਤ ਹੋਈ। ਸ਼ੋਭਾ ਯਾਤਰਾ ਦਾ ਜਗ੍ਹਾ ਜਗ੍ਹਾ ਤੇ ਨਿੱਘਾ ਸਵਾਗਤ ਕੀਤਾ ਗਿਆ। ਪਾਸਟਰ ਹੀਰਾ ਮਸੀਹ, ਪਾਸਟਰ ਜੌਨ ਵਿਲੀਅਮ, ਪਾਸਟਰ ਮੁਸਤਾਕ ਬਿੱਟੂ, ਵਿੱਕੀ, ਨਵਦੀਪ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੱਜ ਅਸੀਂ ਕ੍ਰਿਸਚੀਅਨ ਪੀਸ ਕੌਂਸਲ ਇੰਡੀਆ ਵੱਲੋਂ 17ਵੀਂ ਕ੍ਰਿਸਮਸ ਸ਼ੋਭਾ ਯਾਤਰਾ ਬੜੀ ਧੂਮ-ਧਾਮ ਨਾਲ ਸੰਤ ਪੌਲ ਚਰਚ ਨੇੜੇ ਰਿਆਲਟੋ ਸਿਨੇਮਾ ਤੋਂ, ਜਿਹਦੇ ਵਿੱਚ ਪਿੰਡਾਂ ਤੇ ਸ਼ਹਿਰਾਂ ਤੋਂ ਭਾਰੀ ਗਿਣਤੀ ਸਾਡੇ ਪਾਦਰੀ ਸਾਹਿਬਾਨ, ਸੰਗਤਾਂ ਖੁਸ਼ੀ ਨਾਲ ਹੁੰਮ ਹੁਮਾ ਕੇ ਪਹੁੰਚੀਆਂ ਆ ਔਰ ਯਿਸੂ ਮਸੀਹ ਪਿਆਰ ਦਾ ਸੰਦੇਸ਼ ਲੈ ਕੇ ਆਇਆ, ਸਾਰੇ ਦੁਨੀਆ ਵਿੱਚ ਪਿਆਰ ਤੇ ਸ਼ਾਂਤੀ ਦਾ ਪੈਗਾਮ ਹੋਵੇ।
ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਰਮਾਇਣ ਪਾਠ ਕੀਤੇ ਜਾ ਰਹੇ ਹਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਮਜੀਠਾ ਰੋਡ ਬਾਈਪਾਸ ਵਿਖੇ ਹੰਗਾਮੀ ਰੈਲੀ 'ਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੀ ਸ਼ਿਰਕਤ। ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ ਨੂੰ 103 ਸਾਲ ਪੂਰੇ ਹੋਣ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਥਾਣਾ ਲੋਪੋਕੇ ਨੂੰ ਮਿਲੀ ਸਫਲਤਾ, ਛਾਪੇਮਾਰੀ ਕਰ ਬਰਾਮਦ ਕੀਤੀ 2900 ਕਿਲੋ ਲਾਹਣ ਅਤੇ 3,37,000 ml ਨਾਜਾਇਜ਼ ਸ਼ਰਾਬ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।